ਸਿੱਖੀ ਸਿੱਖਿਆ ਨੂੰ ਸਮਰਪਿਤ ਚੀਫ਼ ਖ਼ਾਲਸਾ ਦੀਵਾਨ ਦੀ ਸਰਪ੍ਰਸਤੀ ਹੇਠ ਚੱਲ ਰਹੇ ਸ੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਗੋਲਡਨ ਐਵਨਿਊ ਵਿਖੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਗਮ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੀਤ ਨਿਭਾਉਂਦੇ ਸੱਤਵੀਂ ਜਮਾਤ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਦੀ ਦਸਤਾਰਬੰਦੀ ਕੀਤੀ ਗਈ। ਸਮਾਗਮ ਦੇ ਆਰੰਭ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਸਵਾਰੀ ਨੂੰ ਬੈਂਡ ਦੀ ਮਿੱਠੀ ਧੁਨ ਨਾਲ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਫੁੱਲਾਂ ਨਾਲ ਸ਼ਿੰਗਾਰੇ ਪੰਡਾਲ ਵਿੱਚ ਸੁਸ਼ੋਭਿਤ ਕੀਤਾ ਗਿਆ। ਉਪਰੰਤ ਸਕੂਲ ਦੀ ਜੂਨੀਅਰ ਟੀਮ ਅਤੇ ਸੈਂਟਰਲ ਖਾਲਸਾ ਯਤੀਮਖਾਨੇ ਤੋਂ ਭਾਈ ਸਤਨਾਮ ਸਿੰਘ ਵੱਲੋਂ ਇਲਾਹੀ ਬਾਣੀ ਦੇ ਰਸਭਿੰਨੇ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਚੀਫ਼ ਖ਼ਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ, ਚੀਫ਼ ਖ਼ਾਲਸਾ ਦੀਵਾਨ ਦੇ ਐਡੀਸ਼ਨਲ ਆਨਰੇਰੀ ਸਕੱਤਰ ਇੰਚਾਰਜ ਸਰਦਾਰ ਜਸਪਾਲ ਸਿੰਘ ਢਿੱਲੋਂ, ਪ੍ਰਿੰਸੀਪਲ ਸ਼੍ਰੀਮਤੀ ਸਤਬੀਰ ਕੌਰ ਆਦਿ ਮੌਜੂਦ ਸਨ।
ਅੱਜ ਚੀਫ ਖਾਲਸਾ ਦੀਵਾਨ ਦੇ school golden avenue, Shri Harkrishan public school golden avenue ਦਾ ਅ, ਸਮਾਗਮ ਸੀਗਾ, ਜਿੱਥੇ ਖੁੱਲ੍ਹਾ ਪਾਠ ਸੀਗਾ। ਉਹਦਾ ਅੱਜ ਭੋਗ ਪਏ, ਕੀਰਤਨ ਹੋਇਆ, ਬੱਚਿਆਂ ਨੇ ਕੀਰਤਨ ਕੀਤਾ ਔਰ ਉਹਦੇ ਬਾਅਦ ਗਿਆਨੀ ਕੇਵਲ ਸਿੰਘ ਜੀ ਆਏ ਸੀਗੇ, ਉਹਨਾਂ ਬੱਚਿਆਂ ਨਾਲ ਪ੍ਰਵਚਨ ਕੀਤੇ, ਬੱਚਿਆਂ ਨੂੰ ਸਿੱਖਿਆ ਦਿੱਤੀ। ਉਹਦੇ ਬਾਅਦ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੈਰਮਨੀ ਵੀ ਹੋਈ ਹੈ ਸਾਡੀ ਔਰ ਤੁਸੀਂ ਅਖੀਰ 'ਚ ਵੇਖਿਆ ਕਿਸ ਤਰ੍ਹਾਂ ਬੱਚਿਆਂ ਨੇ ਕਿੰਨਾ ਸੋਹਣਾ ਅ, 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 ਵਾਕ ਲਿਆ, ਬੜਾ ਸੋਹਣਾ। ਬੱਚੇ ਬਹੁਤ ਚੰਗੇ ਪਾਠ ਕਰਦੇ ਆ ਸਕੂਲ ਦੇ। ਸ- ਅਸੀਂ ਬੜੀ ਖੁਸ਼ੀ ਦੀ ਗੱਲ ਹੈ। ਇਨ- ਇਨਾਮ ਡਿਸਟ੍ਰੀਬਿਊਸ਼ਨ ਵੀ ਸੀਗੀ ਅੱਜ ਔਰ ਹਰ ਸਾਲ ਵਾਂਗੂ ਅ, ਅ, ਗੁਰੂ ਪਾਤਸ਼ਾਹ ਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਅ, ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਇਹ ਅਸੀਂ ਮਨਾਉਂਦੇ ਹਾਂ ਦਿਨ, ਤੇ ਇਸ ਸਾਲ ਤੇ ਸਾਡੇ ਵਾਸਤੇ ਹੋਰ ਬੜੀ ਵੱਡੀ ਗੱਲ ਹੈ ਕਿ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤੀ ਦਿਹਾੜੇ ਦਾ ਉਹ ਵੀ ਅਸੀਂ ਜਿਹੜਾ ਦਿਹਾੜਾ ਉਹ ਮਨਾ ਰਹੇ ਹਾਂ ਉਸ ਨੂੰ। ਸੋ ਅ, ਬੜਾ ਚੰਗਾ ਲੱਗਾ ਬੱਚਿਆਂ ਨੂੰ ਵੇਖ ਕੇ, ਬੱਚਿਆਂ ਦੇ ਮਾਪਿਆਂ ਨੂੰ ਵੇਖ ਕੇ। ਸਭ ਨੇ ਇੱਥੇ ਅੱਜ ਸ਼ਮੂਲੀਅਤ ਕੀਤੀ ਹੈ ਔਰ ਮੈਂ ਇਹ ਆਸ ਕਰਦਾ ਕਿ ਇਸ ਤਰ੍ਹਾਂ ਹੀ ਬੱਚੇ ਵੱਧ ਫੁੱਲ ਕੇ ਪੜ੍ਹਦੇ ਲਿਖਦੇ ਰਹਿਣ- ਰਹਿਣਗੇ ਔਰ ਤਰੱਕੀਆਂ ਕਰਨਗੇ। ਅੱਜ ਇੱਕ ਬੱਚਾ ਉਹ ਹੈ ਜਿਹਨੇ ਫਰੀਦਕੋਟ ਮੈਡੀਕਲ ਕਾਲਜ ਐਡਮਿਸ਼ਨ ਲਈ, ਉਹਨੂੰ ਇਨਾਮ ਦਿੱਤਾ ਹੈ ਔਰ ਇੱਕ ਬੱਚਾ ਉਹ ਹੈ ਜਿਹੜਾ ਇੱਥੋਂ ਪੜ੍ਹ ਕੇ ਗਿਆ ਸੀਗਾ ਔਰ ਉਹਨੇ ਏਮਜ਼ ਵਿੱਚ ਦਾਖਲਾ ਲਿਆ। ਸੋ ਉਹਦੇ ਮਾਤਾ ਜੀ ਨੇ ਤਾਂ ਖੈਰ ਸਟੇਜ 'ਤੇ ਆ ਕੇ ਬੋਲਿਆ ਵੀ ਔਰ ਦੱਸਿਆ ਕਿ ਕਿਸ ਤਰ੍ਹਾਂ ਟੀਚਰ ਇੰਨੇ ਚੰਗੇ ਸੀ ਕਿ ਉਹਨਾਂ ਦੇ ਬੱਚੇ ਨੇ ਦਸ ਸਾਲਾਂ 'ਚ ਕਦੇ ਵੀ ਕੋਈ ਟਿਊਸ਼ਨ ਨਹੀਂ ਰੱਖੀ। ਬਹੁਤ ਵਧਾਈ ਦਿੰਦਾ ਮੈਂ ਸਾਰੇ ਟੀਚਰਸ ਨੂੰ, ਪ੍ਰਿੰਸੀਪਲ ਸਾਹਿਬ ਨੂੰ ਔਰ ਮਾਂ ਪਿਓ ਨੂੰ।